ਆਪ ਸਭ ਦਾ ਸਾਡੇ YouTube channel ਤੇ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਵਾਂਗੇ ਮਾਤਾ ਸਤੀ ਜੀ ਦੇ। ਇਹ ਦਰਬਾਰ ਪਿੰਡ ਬਘੋਰਾ ਵਿੱਚ ਸਥਿਤ ਹੈ। ਜੈ ਹੋ ਬਾਬਾ ਸੰਦਲ ਦਾਸ ਲਾਖਾ ਜੀ। ਜੈ ਹੋ ਬਾਬਾ ਸੰਦਲ ਦਾਸ ਲਾਖਾ ਜੀ ਦੀ। ਇਹ ਜੈ ਹੋ ਬਾਬਾ ਸੰਦਲ ਦਾਸ ਲਾਖਾ ਜੀ ਦੀ। ਤੁਸੀਂ ਵੀ ਦਰਸ਼ਨ ਕਰੋ ਭਗਤੋ ਬਾਬਾ ਸੰਦਲ ਦਾਸ ਲਾਖਾ ਜੀ ਦੇ ਦਰਬਾਰ ਦੇ। ਜੈ ਹੋ ਬਾਬਾ ਸੰਦਲ ਦਾਸ ਲਾਖਾ ਜੀ ਦੀ। ਜੈ ਹੋ ਬਾਬਾ ਸੰਦਲ ਦਾਸ ਲਾਖਾ ਜੀ ਦੀ। ਇਹ ਜੈ ਹੋ ਬਾਬਾ ਸੰਦਲ ਦਾਸ ਲਾਖਾ ਜੀ ਦੀ। ਤੁਸੀਂ ਵੀ ਦਰਸ਼ਨ ਕਰੋ ਭਗਤੋ ਬਾਬਾ ਸੰਦਲ ਦਾਸ ਲਾਖਾ ਜੀ ਦੇ ਦਰਬਾਰ ਦੇ। ਜੈ ਹੋ ਬਾਬਾ ਸੰਦਲ ਦਾਸ ਲਾਖਾ ਜੀ ਦੀ। ਬਾਬਾ ਸੰਦਲ ਦਾਸ ਜੀ ਦਾ ਚਾਹ ਦਾ ਲੰਗਰ ਵੀ ਚੱਲ ਰਿਹਾ ਹੈ। ਦਰਸ਼ਨ ਕਰੋ ਭਗਤੋ ਬਾਬਾ ਸੰਦਲ ਦਾਸ ਜੀ ਦੇ ਦਰਬਾਰ ਦੇ। ਜੈ ਹੋ ਬਾਬਾ। ਬਾਬਾ ਸੰਦਲ ਦਾਸ ਜੀ ਦਾ ਚਾਹ ਦਾ ਲੰਗਰ ਵੀ ਚੱਲ ਰਿਹਾ ਹੈ। ਦਰਸ਼ਨ ਕਰੋ ਭਗਤੋ ਬਾਬਾ ਸੰਦਲ ਦਾਸ ਜੀ ਦੇ ਦਰਬਾਰ ਦੇ। ਜੈ ਹੋ ਬਾਬਾ ਸੰਦਲ ਦਾਸ ਲਾਖਾ ਜੀ ਦੀ।
ਬਾਬਾ ਸੰਦਲ ਦਾਸ ਜੀ ਦੇ ਲੰਗਰ ਚੱਲ ਰਹੇ ਹਨ। ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਜੈ ਹੋ ਬਾਬਾ ਸੰਦਲ ਦਾਸ ਲਾਖਾ ਜੀ ਦੀ, ਜੈ ਹੋ ਬਾਬਾ ਸਿੱਧ ਚਾਨੋ ਮਹਾਰਾਜ ਜੀ।